ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜਿਹੜੀ ਦੋਸਤੋ ਪਹੁੰਚ ਹੈਗੀ ਅੱਜ। ਤੇ ਸੁਰ ਸਿੰਘ ਤੁਸੀਂ ਖਾਸ ਵਿਜ਼ਿਟ ਕਰਨੀ ਆ। ਭਿੱਖੀਵਿੰਡ ਤੋਂ ਅੱਠ ਕਿਲੋਮੀਟਰ ਦੀ ਦੂਰੀ ਆ। ਜਿਹੜੇ ਵੀਰ ਕੁਝ ਨਵੇਂ ਨਾਲ ਜੁੜੇ ਆ, ਉਹਨਾਂ ਨੂੰ ਦੱਸਣਾ ਜ਼ਰੂਰੀ ਆ। ਸੋ ਬਾਕੀ ਜਿਹੜੇ ਵੀਰ ਆਪਣੇ ਨਾਲ ਪਹਿਲਾਂ ਤੁਸੀਂ ਐਡ ਹੋ, ਉਹਨਾਂ ਨੂੰ ਪਤਾ ਦੋਸਤੋ ਅੱਜ ਭੁੱਲਰ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਆ ਬਾਈ ਸੰਦੀਪ ਸਿੰਘ ਦੇ ਕੋਲ। ਠੀਕ ਆ, ਅੱਜ ਵਹਿੜਾਂ ਜਿਹੜੀਆਂ ਦੋਸਤੋ ਘੱਟੋ ਘੱਟ ਵੀ ਤੁਹਾਨੂੰ ਪੰਜ ਨਗ ਜਿਹੜੇ ਆ ਵਹਿੜਾਂ ਦਿਖਾ ਦਾਂਗੇ। ਇੱਕ ਲਾਸਟ ਦੇ ਵਿੱਚ ਤੁਹਾਨੂੰ ਮੱਝ ਉਹ ਵੀ ਦਿਖਾਈ ਜਾਊਗੀ। ਸੋ ਪਸ਼ੂ ਜਿਹੜੀ ਦੋਸਤੋ ਹਰ ਵਾਰ ਦੀ ਤਰ੍ਹਾਂ ਪਸ਼ੂ ਚੰਗੀ ਕੁਆਲਿਟੀ ਦੇ ਆਉਂਦੇ ਆ। ਸੋ ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਹੋ ਬਾਈ ਸੰਦੀਪ ਸਿੰਘ ਦੇ ਨਾਲ। ਤੇ ਅੱਜ ਜਿਹੜੇ ਪਸ਼ੂ ਰਹਿਣਗੇ ਦੋਸਤੋ ਕ੍ਰੋਸ ਅੰਗ ਦੇ ਵਿੱਚ ਰਹਿਣਗੇ, ਕੁਝ ਕੁ ਜਰਸੀ ਵਹਿੜਾਂ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੀਆਂ। ਇੱਕ ਲਾਸਟ ਦੇ ਵਿੱਚ ਜਿਹੜੀ ਆ ਦੋਸਤੋ ਤੁਹਾਨੂੰ ਇਹ ਮੱਝ ਦਿਖਾ ਦਾਂਗੇ। ਠੀਕ ਹੈ ਜੀ, ਪੂਰੀ ਭਾਰੀ ਮੱਝ ਆ, ਚੰਗੇ ਵਜਨ ਵਜੂਦ ਵਾਲੀ ਆ। ਸੋ ਪੂਰੀ ਡਿਟੇਲ ਜਿਹੜੀ ਆ ਦੋਸਤੋ ਸਟੈਪ ਬਾਏ ਸਟੈਪ ਆਪਾਂ ਇਹਨਾਂ ਪਸ਼ੂਆਂ ਦੀ ਲੈ ਕੇ ਵੀਰ ਸੰਦੀਪ ਤੋਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਅੱਜ ਅਠਾਈ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ ਜਿਹੜਾ ਸਮਾਂ ਹੈਗਾ। ਆਓ ਚੱਲਦੇ ਹਾਂ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਹੋ?
ਬੜੇ ਕਾਇਮ ਜੀ।
ਹੈ ਕਿਰਪਾ ਮਹਾਰਾਜ ਦੀ ਜੀ।
ਚਲੋ ਠੀਕ ਆ, ਬੜੇ ਬੜੇ।
ਹੋਰ ਠੀਕ ਠਾਕ ਜੀ?
ਅੱਜ ਤਾਂ ਗੂੰਜ ਜਾਣ ਡਈ ਆ ਪਰ ਦਿੱਲੀ ਸ਼ਹਿਰ।
ਮੈਂ ਨਾ ਬੜੀ ਕਿਰਪਾ ਸੰਧੂ ਸਾਹਿਬ ਮਹਾਰਾਜ ਦੀ ਕੇ।
ਲਓ ਸ਼ੁਕਰ ਮਾਲਕ ਦਾ ਜੀ।
ਹਾਂ ਹਾਂਜੀ ਹਾਂਜੀ।
ਤਾਂ ਸੰਦੀਪ ਵੀਰੇ, ਪਸ਼ੂ ਅੱਜ ਕਿੰਨੇ ਵਿਕਾਊ ਆਪਣੇ ਕੋਲ?
ਅੱਜ ਆਪਣੇ ਕੋਲ ਫਿਲਹਾਲ ਪੰਜ ਗਾਈਆਂ ਤੇ ਇੱਕ ਮੈਂਹ ਹੈ ਜੀ।
ਨਾਗ ਸੋਏ ਸੋਏ ਸਾਰੇ ਹੀ ਆ, ਸਾਰੀਆਂ ਗੱਭਣਾਂ।
ਇਹਨੇ ਗੱਭਣਾ ਜੀ ਸਾਰੀਆਂ ਵਹਿੜਾਂ। ਹਾਂ, ਜਿਹਦੇ ਵਿੱਚ ਤਿੰਨ ਜਰਸੀ ਆ, ਇੱਕ ਸ਼ਾਹੀ ਵਾਲੇ ਆ ਤੇ ਇੱਕ ਐਚ ਐਫ ਕ੍ਰਾਸ ਆ।
ਹੂੰ ਤੇ ਮੱਝ ਵੀ ਗੱਭਣ ਦਿਖਾਵਾਂਗੇ।
ਹਾਂਜੀ, ਮੱਝ ਵੀ ਗੱਭਣਾ ਜੀ, ਤਿਆਰ ਹੀ ਆ।
ਠੀਕ ਆ ਜੀ, ਠੀਕ ਆ।
ਹਾਂਜੀ
ਸੋ ਆਜੋ ਕਰੀਏ ਸਟਾਰਟ ਫਿਰ ਜਾਣਕਾਰੀ। ਆ ਪਹਿਲੇ ਨੰਬਰ ਤੇ ਜਰਸੀ ਆ ਗਈ।
ਹਾਂਜੀ, ਜਰਸੀ ਆ ਗਈ ਜੀ ਇਹ।
ਠੀਕ ਆ ਜੀ, ਆਹ ਜਰਸੀ ਜਿਹੜੀ ਆ ਦੋਸਤੋ ਵੈੜ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਆ। ਸੋ ਬਿਲਕੁਲ ਲਾਲ ਰੰਗ ਦੇ ਵਿੱਚ ਆ ਤੇ ਪੂਰੀ ਸ਼ਕੀਨੀ ਸ਼ਕੂਨੀ ਪੂਰੀ ਆ।
ਬਹੁਤ ਹੀ ਠੰਡੀ ਠੰਡੀ ਆ ਸੰਧੂ ਸਾਹਿਬ, ਬੜੀ ਜ਼ਿਆਦਾ ਠੰਡੀ ਆ,
ਠੀਕ ਆ, ਤੇ ਸੀਲ ਸਾਊ ਪੂਣਾ ਪੂਰਾ। ਆ ਦੇਖੋ,
ਬਹੁਤ ਜ਼ਿਆਦਾ ਠੰਡੀ ਆ ਜੀ।
ਆਹ ਕਰੋ ਗੱਲ ਜੀ। ਥਣ ਥੁਣ ਵੇਖੋ, ਬਿਲਕੁਲ ਮੁੱਠੀ ਦਾ ਥਣ ਆ, ਵਿੱਚ ਸਪੇਸ ਚੰਗੀ ਆ ਦੋਸਤੋ। ਬਾਕੀ ਤਿੱਪਣ ਆ ਤੁਸੀਂ ਵੇਖ ਸਕਦੇ। ਆ ਕਰੋ ਚੈੱਕ। ਲੈ ਜੂਗੀ ਦੇਣ ਅਜੇ।
ਹਾਂਜੀ ਹਾਂਜੀ, ਪੰਜ ਸੱਤ ਦਿਨ ਲੈ ਜਾਣੇ ਸੰਧੂ ਸਾਹਿਬ, ਚਵਾਈ ਨਿਕਲੂ ਐ ਗੰਨੇ ਵਰਗੀ।
ਹਾਂ ਲਓ ਜੀ, ਠੀਕ ਆ। ਤਿੱਪਣ ਇੱਕ ਨੰਬਰ ਆ ਦੋਸਤੋ। ਚਵਾਈ ਵੀਰਾਂ ਦਾ ਵੀ ਪੂਰੀ ਗੰਨੇ ਵਰਗੀ ਚਵਾਈ ਨਿਕਲੂਗੀ।
ਇੱਕ ਮਿੰਟ।
ਤੇ ਸੂਆ ਦੂਜਾ ਕਿਤੇ ਜਾਊਗਾ ਜੀ?
ਦੂਜਾ ਸੂਆ ਸੰਧੂ ਸਾਹਿਬ, ਦੂਜਾ ਸੂਆ।
ਦੂਜਾ ਓਰੀਜਨਲ।
ਹਾਂ, ਰੀਨਾ ਦੂਜਾ ਅਜੇ ਚੌਗੀ ਛਿੱਗੀ ਹੋਈ, ਯਾਨੀ ਕਿ ਕੰਨੀਆਂ ਵਾਲੇ ਦੰਦ ਨੇ ਪੂਰੇ ਕਰਨੇ ਜੀ ਜਵਾਨ।
ਹੂੰ ਲਓ ਵੀ ਦੋਸਤੋ, ਦੂਜਾ ਸੂਆ, ਥਣ ਭਾਂਡੇ ਦੀ ਕਾਫੀ ਜ਼ਿਆਦਾ ਸਾਫ਼ ਆ।
ਹਾਂਜੀ,
ਸੋ ਆਹ ਵੇਖੋ ਜੀ, ਬਹਿਣੀ ਵਾਲੇ ਪਾਸਿਓਂ ਥਣ ਪੂਰਾ ਸਾਈਜ਼ ਵੇਖ ਲਓ, ਸਪੇਸ ਵੇਖ ਲਓ, ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਹਜੇ ਘੱਟੋ ਘੱਟ ਵੀ ਹਫ਼ਤੇ ਤੋਂ ਉੱਪਰ ਸਮਾਂ ਕੱਢਦੀ ਆ। ਠੀਕ ਆ।
ਕੱਢ ਜਾਣਾ ਕੱਢ ਜਾਣਾ ਸੰਧੂ ਸਾਹਿਬ, ਅਜੇ ਅੱਜ ਤੁਰੀਆਂ ਆਈਆਂ ਵੱਛੀਆਂ ਜੀ, ਲੈ ਕੇ ਆਏ ਅੱਜ।
ਅੱਛਾ ਜੀ।
ਹਾਂਜੀ, ਉਸੇ ਲਈ ਆਪਾਂ ਅੱਜ ਹੀ ਵੀਡੀਓ ਪਾਤੀ, ਅਜੇ ਘੰਟਾ ਕੀ ਹੋਇਆ ਲੈ ਕੇ ਆਉਣਾ, ਅਜੇ ਤੇ ਭੁੱਖੀਆਂ ਭਾਣੀਆਂ ਜੀ ਜਾ ਲਾਉਣਗੀਆਂ ਦਿਹਾੜੀ, ਫੇਰ ਵਹਿੜਾਂ ਬੰਨਣਗੀਆਂ ਜੀ।
ਹੂੰ ਹੂੰ
ਮੈਂ ਤਾਂ ਜਿੰਨਾ ਨਿੱਕੇ ਨੂੰ ਆਖਿਆ ਨਾ ਪਾਈਏ ਦਿਹਾੜੀ ਖਲੋ ਜੀ, ਉਹ ਕਹਿੰਦਾ ਚਲੋ ਪਾ ਦਿੰਨੇ, ਕੋਈ ਗੱਲ ਨਹੀਂ।
ਆ ਚਲੋ ਜੀ, ਕੋਈ ਨਹੀਂ, ਕਰੀਏ ਭੈਣ ਭਰਾਵਾਂ ਦੇ ਸਾਹਮਣੇ।
ਹਾਂਜੀ ਹਾਂਜੀ ਹਾਂਜੀ।
ਚਲੋ ਤੋਰੋ ਬਾਈ ਸੰਦੀਪ ਵੀਰ।
ਤੇ ਵੈੜ ਜਿਹੜੀ ਚੰਗੀ ਆ ਦੋਸਤੋ, ਓਵਰਆਲ ਵੈੜ ਚੰਗੀ ਆ, ਠੀਕ ਆ।
ਬਹੁਤ ਜ਼ਿਆਦਾ ਸੰਧੂ ਸਾਹਿਬ ਚੰਗੀ ਹੈ, ਬਹੁਤ ਜ਼ਿਆਦੀ
ਤੇ ਜਾਤੀ ਜੂਤੀ ਤੁਸੀਂ ਵੇਖ ਲਓ, ਪੂਰੀ ਜਿਹੜੀ ਆ ਬਰੀਡ ਦੇ ਵਿੱਚ ਆ, ਜਰਸੀ ਪਿਓਰ, ਠੀਕ ਆ ਜੀ।
ਪਿਓਰ ਜਰਸੀ ਹੈ ਜੀ।
ਕੰਨ ਕੁੰਨ ਦਾ ਸਾਈਜ਼ ਚੰਗਾ, ਬਾਕੀ ਥਣ ਲੇਵਾ ਕਾਫੀ ਖੂਬਸੂਰਤ ਆ।
ਬਹੁਤੇ ਵੀਰਾਂ ਦੀ ਡਿਮਾਂਡ ਸੰਧੂ ਸਾਹਿਬ ਹੁਣ ਆਉਂਦੀ ਹੈ ਜਰਸੀ ਹੋਵੇ, ਸਾਹੀਵਾਲ ਹੋਵੇ, ਬੈਠ ਦੋ।
ਹਾਂ
ਐਚ ਐਫ ਥੋੜੀ ਤੁਹਾਨੂੰ ਪਤਾ ਗਰਮੀ ਬਣਾਉਂਦੀ ਕਰਕੇ ਘੱਟ ਲੈ ਜਾਂਦੇ ਵੀਰ।
ਬਿਲਕੁਲ ਜੀ। ਲਓ ਠੀਕ ਆ। ਤੇ ਥਣ ਭਾਂਡਾ ਜਿਹੜਾ ਦੋਸਤੋ ਇੱਕ ਨੰਬਰ ਆ, ਠੀਕ ਆ। ਹਜੇ ਵੈੜ ਨੇ ਪੂਰਾ ਖੁੱਲਣਾ ਹੈ, ਹਵਾਨਾ ਹਜੇ ਹੋਰ ਬਣਾ ਲੂਗੀ। ਜੇਕਰ ਛੇ ਸੱਤ ਦਿਨ ਇੱਕ ਹਫ਼ਤੇ ਤੋਂ ਪਲੱਸ ਸਮਾਂ ਲੈ ਜਾਊਗੀ ਤਾਂ ਬਣ ਹੀ ਜਾਣਾ ਇਹਨੇ ਹਜੇ। ਤੇ ਤਕਰੀਬਨ ਦੁੱਧ ਮਿਲਕ ਕਪੈਸਿਟੀ ਆ, ਉਹ ਪੁੱਛ ਲੈਂਦੇ ਆ ਕਿੰਨਾ ਕੁ ਪਾਉਣਾ ਚਾਹੀਦਾ ਵੈਸੇ ਇਹਨੂੰ ਵੈੜ ਨੂੰ, ਥਣ ਭਾਂਡਾ ਵੇਖ ਕੇ। ਤੇ ਸੰਦੀਪ ਵੀਰੇ ਕਿੰਨਾ ਕੁ ਮਿਲਕ ਦੀ ਮਾਲਕਣ ਹੋਊਗੀ ਇਹ?
ਸੰਧੂ ਸਾਹਿਬ ਇਹਨੇ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਭਰਿਆ, ਐਰਕੀ ਵੀਹ ਕਿਲੋ ਦੁੱਧ ਦੇ ਲਗਭਗ ਭਰੂਗੀ ਵੈੜ।
ਹੂੰ
ਬਾਕੀ ਚਵਾਈ ਚਵਾਈ ਐਡੀ ਜ਼ਿਆਦਾ ਚੰਗੀ ਆ, ਭਾਵੇਂ ਕੋਈ ਆਨਲਾਈਨ ਵੀਰ ਮੰਗਾ ਲੇ, ਕੋਈ ਥਣ ਚ ਫਾਲਟ ਹੋਏ ਆਪਾਂ ਜ਼ਿੰਮੇਵਾਰ ਆ ਜੀ।
ਹੂੰ ਤੇ ਮੁੱਲ ਕੀ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰਾ ਲਓ, ਪਝੱਤਰ ਕਰਾ ਲਓ, ਅੱਸੀ ਕਰਾ ਲਓ, ਹਾਂ ਨਾ ਇਹ ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ, ਉਹ ਤੋਂ ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ ਜੀ, ਸੱਤਰ ਚੋਂ ਮਾਨਤਾਨ ਕਰ ਦਾਂਗੇ।
ਸੱਤਰ ਚੋਂ ਵੀ। ਅੱਛਾ ਜੀ।
ਹਾਂਜੀ, ਬਾਕੀ ਬਹੁਤ ਹੀ ਠੰਡੀ ਤੇ ਬਹੁਤ ਹੀ ਬਰੀਡ ਵਾਲੀ ਵਹਿੜ ਹੈ ਸੰਧੂ ਸਾਹਿਬ। ਇਹ ਉਧਰ ਦੀ ਹਿਮਾਚਲ ਦੀ ਥੋੜੀ, ਇਹ ਪੰਜਾਬ ਦੀ ਜਰਸੀ ਹੈ ਪਿਓਰ ਜੀ।
ਹੂੰ
ਵੇਖੋ ਕਿੰਨੀ ਠੰਡੀ ਵੱਛੀ ਹੈ,
ਲਓ ਜੀ ਦੋਸਤੋ, ਸੱਤਰ ਹਜ਼ਾਰ ਦੀ ਜਿਹੜੀ ਆ ਲੈਣ ਦੇਣਾ, ਠੀਕ ਆ।
ਉਹਦੇ ਵਿੱਚੋਂ ਮਾਨਤਾਨ ਹੀ ਹੋਊਗਾ ਸੰਧੂ ਸਾਹਿਬ।
ਉਹਦੇ ਵਿੱਚੋਂ ਮਾਨਤਾਨ ਆ ਵੀਰ ਕਹਿੰਦਾ ਵੀ ਕਰ ਦਾਂਗੇ ਉਹਦੇ ਚੋਂ ਮਾਨਤਾਨ ਸੱਤਰ ਹਜ਼ਾਰ ਦੇ ਵਿੱਚੋਂ, ਠੀਕ ਹੈ ਜੀ। ਪਸੰਦ ਆਊਗੀ, ਚੰਗੀ ਆ ਵੈੜ, ਓਵਰਆਲ ਜਿੰਨੇ ਵੀ ਆ ਚੰਗੀ ਆ, ਪੂਰੀ ਫਿੱਟ ਆ।
ਪੂਰੀ ਸੁਥਰੀ ਸੰਧੂ ਸਾਹਿਬ, ਬੂਥੀ ਵੇਖੋ, ਪਿਓਰ ਜਰਸੀ ਹੈ, ਕਿਤੇ ਪੰਜਾਬ ਵਾਲੀ ਜਰਸੀ ਹੈ ਸੰਧੂ ਸਾਹਿਬ।
ਹੂੰ ਓਕੇ ਜੀ, ਠੀਕ ਆ ਸੰਦੀਪ ਭਾਈ। ਅੱਗੇ ਵੀ ਜਰਸੀ,
ਇਹ ਵੀ ਪਿਓਰ ਜਰਸੀ ਹੈ ਸੰਧੂ ਸਾਹਿਬ, ਇਹ ਵੀ ਚੌਗੀ ਛਿੱਗੀ ਹੋਈ ਹੈ ਜੀ ਅਜੇ।
ਠੀਕ ਆ।
ਹਾਂਜੀ, ਸੂਆ ਦੂਜਾ, ਪਹਿਲੇ ਸੂਏ ਪਨੂਨ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਪਾਇਆ ਜੀ।
ਸੂਆ ਪਹਿਲਾਂ ਨੇ।
ਹਾਂਜੀ, ਐਰ ਕੀ ਹਫ਼ਤੇ ਤੋਂ ਵੱਧ ਹੀ ਦਿਨ ਲਏ ਨੇ ਇਹਨੇ, ਹਫ਼ਤੇ ਤੋਂ ਜ਼ਿਆਦਾ ਦਿਨ ਲੈ ਜਾਊਗੀ।
ਹੂੰ ਹੂੰ
ਬੜੀ ਠੰਡੀ ਠੁੰਡੀ ਤੇ ਸੀਲਸ ਲੱਗ ਗਿਆ,
ਲਓ ਜੀ, ਥਣ ਥੁਣ ਵੇਖੋ ਦੋਸਤੋ, ਪੂਰਾ ਕਹਿਰ ਦਾ ਥਣ ਆ, ਪੂਰਾ ਮੁੱਠੀ ਵਾਲਾ ਆਹ ਭਰਾ ਤੁਹਾਡੇ ਸਾਹਮਣੇ ਆ, ਬਿਲਕੁਲ ਤਿੱਪਣ ਆ, ਤੁਸੀਂ ਵੇਖ ਸਕਦੇ ਹੋ। ਲਓ ਜੀ, ਆਹ ਦੇਖੋ,
ਬਹੁਤ ਜ਼ਿਆਦਾ ਠੰਡੀ ਹੈ ਸੰਧੂ ਸਾਹਿਬ ਜੀ। ਦਿਨ ਦਸ ਪੰਦਰਾਂ ਲੈਂਦੀ, ਬਾਕੀ ਵੱਛੀ ਬਹੁਤ ਜ਼ਿਆਦਾ ਖਰੀ ਹੈ।
ਠੀਕ ਆ ਜੀ, ਠੀਕ ਆ ਜੀ, ਬਿਲਕੁਲ ਖਰਾ ਖਰਾ ਮਾਲ ਆ। ਤੇ ਦੂਜਾ ਸੂਆ ਦੋਸਤੋ ਕਾਫੀ ਖੂਬਸੂਰਤ ਆ, ਚੰਗੀ ਆ।
ਪਿਓਰ ਦੂਜਾ ਸੂਆ, ਕੰਨ ਵੇਖੋ ਸੰਧੂ ਸਾਹਿਬ ਲੱਗਾ ਦੋ ਦੋ ਪੋਟੇ ਕੰਨ ਲੱਗਾ ਵੈੜ ਨੂੰ, ਬਹੁਤ ਜ਼ਿਆਦਾ ਸ਼ੌਕੀਨ ਵੱਛੀ ਹੈ।
ਲਓ ਜੀ, ਕੰਨ ਕੁੰਨ ਦਾ ਸਾਈਜ਼ ਵੇਖੋ, ਬੜਾ ਹੀ ਛੋਟਾ ਜਿਹਾ ਹੈ। ਤੇ ਬਾਕੀ ਹਜੇ ਹਫ਼ਤੇ ਤੋਂ ਬਾਅਦ ਦਸ ਕੁ ਦਿਨ ਲੈ ਜੂਗੀ ਘੱਟੋ ਘੱਟ।
ਦਸ ਦਿਨ ਸੰਧੂ ਸਾਹਿਬ ਖੜੋਗੇ, ਬਾਕੀ ਵੱਛੀ ਜਿਹੜਾ ਵੀਰ ਸਾਂਭ ਲੂ ਫਾਰਮ ਵਾਲਾ, ਵੈੜ ਬਹੁਤ ਜ਼ਿਆਦਾ ਖਰੀ ਹੈ।
ਹੂੰ ਬਾਕੀ ਫੇਸ ਕੁਆਲਿਟੀ ਤੁਹਾਡੇ ਸਾਹਮਣੇ, ਮੂੰਹ ਮੱਥੇ ਤੋਂ ਬਾਡੀ ਬਣਤਰ ਵੇਖੋਗੇ ਦੋਸਤੋ ਪੂਰੀ ਨਿੱਗਰ, ਠੀਕ ਆ। ਥਣ ਲੇਵਾ ਵੀ ਪੂਰਾ ਨਿੱਗਰ ਬਣਾਊਗੀ। ਹਜੇ ਦਰਾ ਬੰਨਾ ਸ਼ੁਰੂ ਹੀ ਹੋਈ ਹੈ, ਇੱਕ ਸਮਝੋ ਇਹ ਬੰਨਾ ਸ਼ੁਰੂ ਹੀ ਹੋਈ ਆ, ਬਣੂ ਹਜੇ ਕਾਫੀ ਜ਼ਿਆਦੀ, ਠੀਕ ਆ। ਤੇ ਪੂਰੀ ਜਿਹੜੀ ਦੋਸਤੋ ਥਣ ਚੱਡਾ ਭਰ ਕੇ ਫੇਰ ਬ੍ਰੇਕਾਂ ਲਾਉਣੀਆਂ ਇਹਨੇ।
ਥਣ ਥੁਣ ਬੜਾ ਜ਼ਿਆਦਾ ਲੱਗਾ ਸੰਧੂ ਸਾਹਿਬ, ਬਹੁਤ ਜ਼ਿਆਦਾ ਖਰੀ ਵੱਛੀ ਹੈ ਜਿਹੜਾ ਵੀਰ ਸਾਂਭ ਲੂਗਾ।
ਹੂੰ
ਵੱਡੀ ਵੱਛੀ ਹੈ, ਕੋਈ ਛੋਟੀ ਨਹੀਂ ਸੰਧੂ ਸਾਹਿਬ ਹੈਗੀ।
ਲਓ ਜੀ, ਠੀਕ ਆ, ਵੈੜ ਚੰਗੀ ਆ ਬਈ ਸੰਦੀਪ ਬਾਈ।
ਹਾਂਜੀ ਹਾਂਜੀ,
ਤੇ ਕਿੰਨਾ ਕੁ ਮੁੱਲ ਫਿਰ ਉਹਦਾ ਕਿੰਨਾ ਕਰਤਾ ਜੀ?
ਸੰਧੂ ਸਾਹਿਬ, ਮੁੱਲ ਇਹਦਾ ਪਝੱਤਰ ਹਜ਼ਾਰ ਆ, ਬਹੱਤਰ ਹਜ਼ਾਰ ਦੀ ਹਾਂ ਨਾ ਵੱਛੀ ਦੇ ਦਾਂਗੇ।
ਬਹੱਤਰ ਦੀ।
ਜੇ ਜਿੱਦਣ ਵੈੜ ਸੂਪੀ ਵੈੜ ਵੇਚਾਂਗੇ ਪਚਾਸੀ ਹਜ਼ਾਰ ਦੀ, ਅੱਜ ਬਹੱਤਰ ਦੀ ਵੱਛੀ ਦੇ ਦਾਂਗੇ ਜੀ।
ਹੂੰ ਠੀਕ ਆ ਜੀ।
ਪਿਓਰ ਜਰਸੀ ਆ, ਉਹ ਇੱਧਰ ਦੀ ਆ, ਜਾਣੀ ਕਿ ਉੱਧਰ ਦੀ ਹਿਮਾਚਲ ਦੀ ਨਹੀਂ ਕਿ ਪੂਰੀ ਵੱਡੀ ਆ, ਤੁਸੀਂ ਵੇਖ ਲਓ ਭਾਵੇਂ ਫੁੱਲ ਸਾਈਜ਼ ਆ।
ਹੂੰ ਬਿਲਕੁਲ।
ਇਹਦੀ ਡਿਮਾਂਡ ਵੀ ਸੰਧੂ ਸਾਹਿਬ ਹੈਗੀ ਆ, ਪਿੱਛੋਂ ਵੀ ਕਰੜੀ ਮਿਲਦੀ ਜਰਸੀ ਜਿਹੜੀ, ਆਪ ਹੀ ਮੁੱਲ ਨਾਲ ਲਿਆਈ ਦੀ ਆ।
ਹੂੰ
ਬਾਕੀ ਠੰਡੀ ਠੁੰਡੀ ਸੀਲ ਸਲਾਗ ਵਾਲੀ ਤੇ ਗੱਲਾਂ ਹੀ ਗਾਂ ਦੀਆਂ ਵੇਖੋ, ਬਹੁਤ ਠੰਡੀ ਸੰਧੂ ਸਾਹਿਬ,
ਠੀਕ ਆ। ਬਾਕੀ ਸੀਲ ਸਾਊ ਪੂਰੀ ਆ ਬੈੜ ਜਿਹੜੀ ਦੋਸਤੋ, ਕੋਈ ਸ਼ੱਕ ਨਹੀਂਗਾ, ਠੀਕ ਆ, ਤੇ ਚੰਗੀ ਆ।
ਸਿਰਫ ਦਿਨ ਹੀ ਦਸ ਪੰਦਰਾਂ ਲੈਂਦੀ ਜਿਹੜੇ ਲੈਂਦੀ ਹੈ,
ਬਾਕੀ ਰੰਗ ਢੰਗ ਵੀ ਕਾਫੀ ਜ਼ਿਆਦਾ ਸੋਹਣਾ, ਠੀਕ ਆ। ਦਿਨ ਹਜੇ ਦਸ ਤੋਂ ਪਲੱਸ ਹੀ ਆ, ਹੋ ਸਕਦਾ ਪੰਦਰਾਂ ਦਿਨ ਹੀ ਲੈ ਜੇ, ਠੀਕ ਆ। ਤੇ ਬਣੀ ਜਾਂਦੀ ਆ ਵੀ ਕਰੂ ਕਮਾਲ ਹੀ, ਠੀਕ ਆ। ਇਸ ਬਿਲਕੁਲ।
ਬੜੀ ਬਰੀਡ ਵਾਲੀ ਹੈ ਜੀ।
ਇਸ ਤੋਂ ਬਾਅਦ ਅਗਲੀ
ਸਾਹੀਵਾਲ ਆ ਗਈ ਸੰਧੂ ਸਾਹਿਬ,
ਇਹ ਸਾਹੀਵਾਲ ਆ ਗਈ ਆ। ਸੂਆ ਵੀ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਤੀਜਾ ਸੂਆ ਸੰਧੂ ਸਾਹਿਬ,
ਤੀਜਾ ਸੂਆ ਸੂਣ ਜਾ ਰਹੀ ਆ ਤੇ ਦਿਨ ਹਜੇ ਲੈ ਜਾਂਦੀ ਆ, ਘੱਟੋ ਘੱਟ ਵੀ ਦਸ ਕੁ ਦਿਨ ਹੀ ਲੈ ਜੇ, ਉੱਪਰ ਹੀ ਲੈ ਕੇ ਜਾ ਸਕਦੀ, ਠੀਕ ਆ। ਲਾਲ ਰੰਗ ਆ ਬਿਲਕੁਲ, ਬਾਕੀ ਪਲੀ ਪੁਲੀ ਵਜਨ ਵਾਲੀ ਤਾਂ ਪੂਰੀ ਆ, ਠੀਕ ਆ।
ਫੁੱਲ ਸਾਈਜ਼ ਹੈ ਸੰਧੂ ਸਾਹਿਬ।
ਫੁੱਲ ਸਾਈਜ਼ ਆ, ਵਜਨ ਵੁਜਨ ਪੂਰਾ ਤੇ ਸਾਹੀਵਾਲ ਆ। ਬਰੀਡ ਵਾਈਜ਼ ਵੇਖੀਏ ਤਾਂ ਬਿਲਕੁਲ ਸਾਹੀਵਾਲ ਆ। ਥਣ ਭਾਂਡਾ ਬਿਲਕੁਲ ਚੰਗਾ ਦੋਸਤੋ, ਬਿਲਕੁਲ ਮੱਝਾਂ ਦਾ ਥਣ ਆ, ਮੁੱਠੀ ਦਾ ਥਣ ਆ, ਠੀਕ ਆ। ਹੱਥੀਂ ਚਵਾਈ ਆ, ਬਹੁਤ ਈਜ਼ੀਲੀ ਤੁਸੀਂ ਜਿਹੜੀ ਆ ਚਵਾਈ ਆ ਉਹ ਕਰ ਸਕਦੇ ਹੋ ਕਿਸੇ ਦਿੱਕਤ ਤੋਂ। ਆਹ ਦੇਖੋ।
ਸੰਧੂ ਸਾਹਿਬ, ਬੜੀ ਠੰਡੀ ਠੁੰਡੀ ਆ, ਦਿਨ ਦਸ ਲੈਂਦੀ ਹੈ ਵੈੜ, ਬਹੁਤ ਜ਼ਿਆਦਾ ਚੰਗੀ ਹੈ।
ਹੂੰ
ਦੂਜੇ ਸੂਏ ਦੁੱਧ ਪੰਦਰਾਂ ਸੋਲਾਂ ਕਿਲੋ ਕੱਢਿਆ, ਬਾਕੀ ਦੁੱਧ ਵੀ ਇਹਦਾ ਪਿਓਰ ਪੂਰਾ ਸੰਘਣਾ ਹੋਊ, ਮੱਝਾਂ ਵਰਗਾ ਹੋਊਗਾ।
ਹੂੰ
ਇਹਨਾਂ ਵੀ ਹਫਤਾ ਜੇ ਖੜਦੀ ਹੈ ਵੈੜ, ਆਵੇ ਸਰ ਕੱਚੀ ਕਰਕੇ ਆ ਵੇਖੋ ਅਜੇ ਕਿੰਨੀ ਢਿੱਲ ਆ, ਸਾਰੀ ਇਹ ਢਿੱਲ ਨੇ ਕੱਢਣੀ।
ਹੂੰ
ਜੇ ਕੋਈ ਵੀਰ ਸਾਂਭ ਲੂਗਾ ਤੇ ਹੁਣ ਦੋ ਰੁਪਈਏ ਸਸਤੀ ਦੇ ਦਾਂਗੇ, ਮੁੜ ਕੇ ਫਿਰ ਦਸ ਹਜ਼ਾਰ ਮਹਿੰਗੀ ਮਿਲਣੀ, ਗੱਲ ਤੇ ਆ ਜੀ।
ਹੂੰ ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਭਰਾ ਅੱਜ ਕਿੰਨਾ ਫਿਰ?
ਮੁੱਲ ਸੰਧੂ ਸਾਹਿਬ ਉਸ ਤਰ੍ਹਾਂ ਦੇ ਪਚਵੰਜਾ ਹਜ਼ਾਰ ਦੀ ਦੇਣੀ ਜਿੱਦਣ ਸੂਪੀ, ਅੱਜ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਹੂੰ ਠੀਕ ਆ ਜੀ।
ਹਾਂਜੀ, ਪੰਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਭੈਣ ਭਰਾ ਦਾ।
ਲਓ ਜੀ, ਪੰਤਾਲੀ ਹਜ਼ਾਰ ਦੇ ਵਿੱਚੋਂ ਵੀ ਮਾਣ ਤਾਨ ਹੋ ਜਾਊਗਾ ਵੀਰੋ।
ਹਾਂਜੀ,
ਬਾਕੀ ਆਹ ਥਣ ਥੁਣ ਇੱਕ ਵਾਰੀ ਬੜੇ ਨਜ਼ਦੀਕੀ ਤੋਂ ਦੇਖ ਲਓ, ਠੀਕ ਆ ਜੀ। ਸੋ ਪਸੰਦ ਆ ਜਾਊਗੀ ਤੁਹਾਨੂੰ। ਪੰਤਾਲੀ ਹਜ਼ਾਰ ਜਿਹੜਾ ਮੁੱਲ ਆ, ਠੀਕ ਆ ਜੀ, ਪੰਤਾਲੀ ਹਜ਼ਾਰ ਲੈਣ ਦੇਣ। ਵਹਿੜ ਚੰਗੀ ਆ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਬੋਦੀ ਵਾਲੀ ਵਹਿੜ ਦਿਖਾਉਣੇ ਆ। ਐਚ ਐਫ ਆ ਗਈ ਹੈ ਜੀ, ਜਰਸੀ ਕ੍ਰੋਸ ਐਚ ਐਫ ਆ।
ਇਹ ਜਰਸੀ ਕ੍ਰਾਸ ਹੀ ਸੰਧੂ ਸਾਹਿਬ, ਇਹ ਵੀ ਕ੍ਰਾਸ ਹੀ ਆਉਂਦੀ ਆ।
ਹੂੰ
ਬੜਾ ਸਾਹਮਣੇ ਬਹੁਤ ਬਹੁਤ ਚੰਗਾ ਲੱਗਾ,
ਆਹ ਦੇਖੋ ਜੀ।
ਬੜੀਆਂ ਠੰਡੀਆਂ ਵਹਿੜਾਂ ਸੰਧੂ ਸਾਹਿਬ, ਉਹੋ ਜਿਹੀ ਵੱਛੀ ਨਹੀਂ ਲਈਦੀ ਜਿਹੜੇ ਛੜਾਕੜ ਉਹਦੇ ਆਪਣੇ ਭੈਣ ਭਰਾਵਾਂ ਕੱਢਦੇ, ਮੁੜ ਕੇ ਲਾਮੇ ਲਈਏ।
ਹੂੰ ਬਿਲਕੁਲ ਜੀ। ਹੂੰ
ਅਜੇ ਬੜੀ ਜਿਆਦੀ ਬਾਨੀ ਆਵੇ, ਢਿੱਲ ਕਿੰਨੀ ਬੈਠਦੇ।
ਠੀਕ ਆ, ਥਣ ਥੁਣ ਬੜਾ ਵਧੀਆ।
ਹਾਂਜੀ,
ਹਜੇ ਦਿਨ ਜਾਂਦੀ ਹੈ ਵੀ ਹਫ਼ਤੇ ਤੋਂ ਬਾਅਦ ਹੀ, ਹਫ਼ਤੇ ਤੱਕ ਜਿਹੜਾ ਦੋਸਤੋ ਸੂਗੀ, ਹਫ਼ਤੇ ਤੋਂ ਬਾਅਦ ਤੁਸੀਂ ਦਿਨ ਮੰਨ ਲਓ, ਠੀਕ ਆ।
ਹਫ਼ਤੇ ਤੋਂ ਬਾਅਦ ਹੀ ਸੂਣਾ ਨੇ। ਇਹ ਕ੍ਰਾਸ ਚ ਆਉਂਦੀ ਸੰਧੂ ਸਾਹਿਬ, ਕ੍ਰਾਸ ਚ ਆਉਂਦੀ, ਸਾਹੀਵਾਲ ਦਾ ਪੱਖ ਰੱਖਦੀ ਹੈ।
ਠੀਕ ਆ ਜੀ।
ਬਾਕੀ ਫੁੱਲ ਹਾਈਟ, ਕੱਦ ਫੁੱਲ ਆ ਜਿਹੜਾ ਦੋਸਤੋ, ਵੱਡੀ ਵੈੜ ਆ, ਠੀਕ ਆ।
ਵਜਨ ਵਟਾ ਫੋਲਿਆ, ਦੁੱਧ ਵੀ ਪਹਿਲੇ ਸੂਏ ਵੀਹ ਕਿਲੋ ਦੁੱਧ ਕੱਢਿਆ ਸੀ, ਦੂਜਾ ਸੂਆ ਹਰਕੀ
ਵਜਨ ਵਜੂਦ ਚੰਗਾ, ਪੂਰੀ ਵੱਡੀ ਹਾਈਟ ਆ। ਹੂੰ ਸੂਆ ਦੂਜਾ ਤੇ ਫੁੱਲ ਵੱਡੀ ਹਾਈਟ ਆ। ਥਣ ਲੇਵਾ ਤੁਸੀਂ ਵੇਖ ਕੇ ਚੈੱਕ ਕਰ ਲਓ, ਕਾਫੀ ਵਧੀਆ ਹਵਾਨਾ ਜਿਹੜਾ ਦੋਸਤੋ ਅੱਜ ਵਿਖਾ ਰਹੀ ਆ। ਸੋ ਬਿਲਕੁਲ ਸਾਹੀਵਾਲ ਪੱਖ ਆ, ਠੀਕ ਆ ਜੀ।
ਸ਼ਾਹੀ ਗੱਲ ਦਾ ਪੱਖ ਰੱਖਦੀ ਸੰਧੂ ਸਾਹਿਬ ਇਹ।
ਐਚ ਐਫ ਤੇ ਸਾਹੀਵਾਲ ਥੋੜਾ ਜਿਹਾ ਪੱਖ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਬਾਕੀ ਢਿੱਲ ਢੁੱਲ ਬੜੀ ਆ, ਬਹੁਤ ਜ਼ਿਆਦਾ ਬਣੂਗੀ।
ਹੂੰ ਬਾਕੀ ਸੀਲ ਸਾਊ ਪੂਰੀ ਆ, ਤੁਸੀਂ ਦੇਖ ਲਓ ਜੀ।
ਠੰਡੀ ਠੰਡੀ ਜੀ, ਪੂਰੀ ਠੰਡੀ ਆ,
ਆਹ ਦੇਖੋ ਜੀ,
ਬਹੁਤ ਜ਼ਿਆਦਾ ਠੰਡੀ ਠੰਡੀ ਆ।
ਠੀਕ ਆ। ਇਹਦਾ ਫਿਰ ਬਈ ਸੰਦੀਪ ਕਿੰਨਾ ਲੈਣ ਦੇਣ ਫਿਰ?
ਸੰਧੂ ਸਾਹਿਬ ਮੁੱਲ ਭਾਵੇਂ ਪਝੱਤਰ ਕਰਾ ਲਓ, ਜਿੱਦਣ ਸੂਬੀ ਪਝੱਤਰ ਦੀ ਵੇਚਣੀ ਆ, ਅੱਜ ਵੇਚਾਂਗੇ ਵੱਛੀ ਪੈਂਹਠ ਹਜ਼ਾਰ ਦੀ।
ਹੂੰ
ਜੇ ਕੋਈ ਵੀਰ ਭਰਾ ਲੈ ਜਾਊਗਾ ਤਾਂ ਮਾਣ ਤਾਣ ਕਰਾਂਗੇ, ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ। ਹਾਂ ਨਾ ਹੀ, ਹਾਂਜੀ
ਠੀਕ ਆ ਜੀ, ਠੀਕ ਆ। ਪੈਂਹਠ ਹਜ਼ਾਰ ਦੀ ਜਿਹੜੀ ਆ ਦੋਸਤੋ ਇਹ ਵੈੜ ਦਿੱਤੀ ਜਾਊਗੀ, ਠੀਕ ਆ, ਪੈਂਹਠ ਹਜ਼ਾਰ ਦੀ,
ਹਾਂ ਨਾ ਹੀ, ਪੈਂਹਠ ਦੀ ਅੱਜ ਦੇਵਾਂਗੇ, ਸੂਈ ਵੱਛੀ ਵੇਚਾਂਗੇ ਪਝੱਤਰ ਹਜ਼ਾਰ ਦੀ, ਵੀਹ ਕਿਲੋ ਦੁੱਧ ਬਣਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਸੂਈ ਦੀ ਜਿਹੜੀ ਹੋਰ ਕੰਡੀਸ਼ਨ ਲਾਗੂ ਹੋਊਗੀ, ਫਿਲਹਾਲ ਹੁਣ ਜਿਹੜੀ ਆ ਉਹ ਪੈਂਹਠ ਹਜ਼ਾਰ ਆ, ਠੀਕ ਆ। ਬਾਕੀ ਥਣ ਦੇ ਵਾ ਬੜਾ ਸਾਫ਼ ਆ, ਪੂਰੀ ਐਕਟਿਵ ਆ, ਠੀਕ ਆ ਜੀ। ਤੇ ਬਾਕੀ ਆ ਫੇਸ ਕੁਆਲਿਟੀ ਇੱਕ ਵਾਰੀ ਦੇਖ ਲਓ। ਤੇ ਸੰਦੀਪ ਭਾਈ ਅਗਲੀ ਇਸ ਵੈੜ ਦੀ ਡਿਟੇਲ।
ਇਹ ਵੀ ਜਾਣੀ ਕਿ ਸ਼ਾਇਦ ਦਾ ਥੋੜਾ ਜਿਹਾ ਪੱਖ ਰੱਖੀ ਵੀ ਐਚ ਐਫ ਕ੍ਰਾਸ ਹੀ ਆਉਂਦੀ ਹੈ ਜੀ।
ਹੂੰ
ਦੁੱਧ ਇਹਨਾਂ ਦੂਜੇ ਦੂਜੇ ਸੂਬੇ ਵੀਹ ਕਿਲੋ ਕੱਢਿਆ ਸੀ, ਤੀਜਾ ਸੂਆ ਹਰਕਿ ਸੰਧੂ ਸਾਹਿਬ ਇਹਦਾ।
ਤੀਜਾ ਸੂਆ, ਦਿਨ ਕਿੰਨੇ ਲੈਂਦੀ ਆ?
ਹਾਂਜੀ, ਦਿਨ ਨੇ ਹਫਤਾ ਲੈ ਜਾਣਾ ਜੀ, ਹਫਤਾ ਮੰਨ ਕੇ ਚਲੋ ਲੈ ਜਾਣਾ।
ਹੂੰ ਠੀਕ ਹੈ ਜੀ, ਤੋਰ ਲਿਆ। ਸੂਆ ਤੀਜਾ ਹੀ ਸੂਗੀ ਇਹ,
ਤੀਜਾ ਤੀਜਾ ਜੀ, ਤੀਜਾ।
ਠੀਕ ਆ। ਵੱਡੀ ਕੱਦ ਕਾਠੀ ਦੀ ਹੈ ਦੋਸਤੋ। ਬਾਕੀ ਥਣ ਭਾਂਡਾ ਕਾਫੀ ਵੇਖੋਗੇ ਤੁਸੀਂ, ਵੱਡਾ ਲੇਵਾ ਹੈਗਾ, ਠੀਕ ਹੈ ਸੰਦੀਪ।
ਹਾਂਜੀ ਹਾਂਜੀ, ਕਰੋਗੇ ਜੀ ਸੰਧੂ ਸਾਹਿਬ।
ਹਾਂ
ਉਹ ਗੱਡੀ 'ਚ ਪ੍ਰਾਹੁਣੇ ਆਏ ਜੋਤਾਂ ਚੱਲਦਾ ਪਿੰਡੋਂ ਦੇ ਆਇਆ।
ਬੈਗ ਭਲਾਈ ਦੀ ਪੂਰੇ ਰੰਗ ਦੀ।
ਕੁੜੀ ਸ਼ਰਾ ਸ਼ੋ ਬੜੇ
ਆ ਲਓ ਜੀ,
ਘੜੀ
ਰਾਈ ਮਰਤਾ ਤਾਂ ਭੈਣ ਦੇ ਲੰਬ ਦੇ ਨਾ ਗੱਡੀ।
ਬੜੀ ਠੰਡੀ ਠੁੰਡੀ ਸੰਧੂ ਸਾਹਿਬ ਇਹ ਵੀ ਉਤਰਾਂ
ਆ ਲਓ ਜੀ,
ਤੇ ਤੇ ਪਤਾ ਉਖਾ ਦਿੰਦੇ ਇਹਨੂੰ ਤੇਜ਼ ਲੱਗਾ ਜੀ।
ਆ ਲਓ ਜੀ, ਬਰਾਬਰੂ ਵੇਖੋ ਪੂਰਾ ਤਿੱਪਣ, ਆ ਦੇਖੋ ਜੀ। ਇਹਦਾ ਫਿਰ ਮੁੱਲ ਕੀ ਕਰਦੇ ਆ ਜੀ?
ਸੰਧੂ ਸਾਹਿਬ ਅੱਜ ਦੇ ਦਾਂਗੇ ਪੰਤਾਲੀ ਹਜ਼ਾਰ ਦੀ, ਸੂਈ ਦੇਵਾਂਗੇ ਪਚਵੰਜਾ ਹਜ਼ਾਰ ਦੀ।
ਹੂੰ
ਹਾਂਜੀ, ਅੱਜ ਪੰਤਾਲੀ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਅੱਜ ਪੰਤਾਲੀ ਹੈ, ਸੂਈ ਪਚਵੰਜਾ ਦੀ, ਠੀਕ ਹੈ ਜੀ।
ਸੂਈ ਪਚਵੰਜਾ ਦੀ ਜੀ।
ਚਲੋ ਹੋ ਗਿਆ ਬਾਈ ਜੀ ਇਹ ਵੀ। ਤੇ ਆਹ ਵਹਿੜਾਂ ਸੀ ਦੋਸਤੋ ਅੱਜ ਫਿਲਹਾਲ ਪੰਜ ਵਹਿੜਾਂ ਸੀ ਤੇ ਇੱਕ ਮੱਝ ਤੁਹਾਨੂੰ ਦਿਖਾ ਦਿੰਦੇ ਆਪਾਂ ਲਾਸਟ ਦੇ ਵਿੱਚ।
ਹਾਂ ਇੱਕ ਮੈਂ ਹੈਗੀ ਜੀ।
ਸੋ ਮੱਝ ਦੀ ਇਨਫੋਰਮੇਸ਼ਨ ਨਾਲ ਦੀ ਨਾਲ ਜ਼ਰੂਰ ਦੱਸੀ ਜਾਈਏ ਵੀਰ ਸੰਦੀਪ, ਕੀ ਡਿਟੇਲ ਆ?
ਸੰਧੂ ਸਾਹਿਬ, ਤੀਜੇ ਸੂਏ ਨੇ ਸੂਣਾ ਵਾ, ਦੂਜੇ ਸੂਏ ਦੁੱਧ ਨੇ ਦਿੱਤਾ ਪੰਦਰਾਂ ਸੋਲਾਂ ਕਿਲੋ।
ਹਾਂ, ਠੀਕ ਆ। ਫੁੱਲ ਬੋਡੀ weight ਦੀ ਜਿਹੜੀ ਆ ਦੋਸਤੋ, ਪੂਰੀ ਭਾਰੀ ਵਜਨ ਵਜੂਦ ਵਾਲੀ ਮੱਝ ਆ। ਠੀਕ ਹੈ ਜੀ, ਐਕਸਟਰਾ ਆਰਡੀਨਰੀ ਜਿਹੜਾ ਵਜਨ ਹੈਗਾ, ਕੱਦ ਬਹੁਤ ਚੰਗਾ, ਤੀਜਾ ਸੂਆ ਸੂਣਾ।
ਦੇ ਦੇ ਭਾਈ।
ਠੀਕ ਆ।
ਹਾਂ, ਬਾਤ ਠੀਕ ਹੈ ਜੀ।
ਇਹ ਦਿਨ ਲਈ ਜਾਂਦੀ, ਕਿੰਨੇ ਕੁ ਲੈ ਜੂ ਅਜੇ ਹੋਰ?
ਸੰਧੂ ਸਾਹਿਬ, ਦਸ ਦਿਨ ਖੜਨੇ ਨੇ ਇਹ।
ਹਾਂ, ਲਓ ਵੀ ਦੋਸਤੋ, ਠੀਕ ਆ।
ਬੜੀ ਮੈਂ ਬੰਦੀ ਆਪਾਂ ਵੇਖੀਏ ਪਰ ਆਪ।
ਹਜੇ ਜਿੱਡੀ ਉੱਪਰੋਂ ਆ ਦੋਸਤੋ, ਵੱਡੀ ਟੈਂਕ ਵਰਗੀ ਆ ਤੇ ਹਵਾਨਾ ਚੱਡਾ ਵੀ ਵੀਰਾਂ ਦਾ ਵੀ ਓਡਾ ਹੀ ਬਣਾਊਗੀ ਖੁੱਲਾ।
ਅਜੇ ਸੰਧੂ ਸਾਹਿਬ ਪੰਦਰਾਂ ਦਸ ਪੰਦਰਾਂ ਦਿਨ ਖੜਨੇ ਨੇ।
ਹੂੰ, ਠੀਕ ਆ। ਤੇ ਥਣ ਚੱਡਾ ਜਿਹੜਾ ਬਿਲਕੁਲ ਦੋਸਤੋ ਪੱਧਰ ਵਿਖਾਲਾ ਹੈ ਅੱਜ ਦੇ ਸਮੇਂ, ਠੀਕ ਆ। ਤੇ ਹਜੇ ਜੇਕਰ ਕੋਈ ਦਸ ਦਿਨ ਵੀ ਲੈ ਕੇ ਗਈ, ਤੁਸੀਂ ਜਿਹੜਾ ਅਕਾਊਂਟ ਕਰ ਲਿਓ ਵੀ ਹਵਾਨਾ ਜਿਹੜਾ ਕਾਫੀ ਹੋਰ ਬਣਾ ਲਊਗੀ। ਆਹ ਵੇਖੋ। ਤਾਂ ਸੰਦੀਪ ਵੀਰੇ, ਫਿਰ ਲੈਣ ਦੇਣ ਦਾ ਕਿੱਥੋਂ ਤੱਕ ਦੇ ਦੇਣੀ?
ਲੈਣ ਦੇਣ ਸੰਧੂ ਸਾਹਿਬ ਅੱਜ ਦੇ ਬਾਜ਼ਾਰ ਦੇ ਹਿਸਾਬ ਨਾਲ ਅੱਸੀ ਹਜ਼ਾਰ ਦੀ ਮੈਂ ਦੇਵਾਂਗੇ, ਸੂਈ ਦੇ ਵੱਧ ਵੱਧ ਵੇਚਾਂਗੇ ਆਪਾਂ।
ਹੂੰ, ਅੱਜ ਅੱਸੀ ਹਜ਼ਾਰ ਦੀ।
ਅੱਜ ਅੱਸੀ ਹਜ਼ਾਰ ਦੇ ਦਾਂਗੇ। ਹਾਂਜੀ, ਉਹ ਚੋਂ ਮਾਣ ਤਾਣ ਕਰ ਦਾਂਗੇ ਭੈਣ ਭਰਾ।
ਤੇ ਅੱਜ ਫਿਲਹਾਲ ਪਸ਼ੂ ਇਹੋ ਸੀ ਆਪਣੇ ਕੋਲ।
ਇਹੋ ਹੀ ਹੈ ਅੱਜ ਜਿਹੜੀਆਂ ਕ- ਪਰਸੋਂ ਆਪਾਂ ਵੀਡੀਓ ਪਾਈ, ਉਹ ਗਈਆਂ ਸਾਰੀਆਂ ਆਪਣੀਆਂ ਸੇਲ ਹੋਈਆਂ ਵਾ।
ਹੂੰ,
ਉਹਦੇ ਵਿੱਚ ਇੱਕ ਦੋ ਗਾਵਾਂ ਆਪਣੇ ਕੋਲ ਆ ਜਿਹੜੀਆਂ ਬਿਆਨੇ ਉਹਨਾਂ ਦਿੱਤੇ ਆ, ਉਹ ਕੱਲ ਨੂੰ ਲੈ ਜਾਣੀਆਂ ਜੀ ਉਹ ਵੀ।
ਆ ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਇੱਕ ਨੰਬਰ ਆਪਣੇ ਜ਼ਰੂਰ ਦੱਸ ਦਈਏ ਜੀ।
ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਜੀ।
ਠੀਕ ਆ ਭਰਾ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੰਦੀਪ ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ ਆ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਪਸ਼ੂ ਤੁਹਾਨੂੰ ਅੱਜ ਛੇ ਨਗ ਦਿਖਾਤੇ ਆ, ਵਹਿੜਾਂ ਪੰਜ ਦਿਖਾਤੀਆਂ ਨੇ, ਇੱਕ ਮੱਝ ਦਿਖਾਤੀ ਹੈ। ਸੋ ਇਹ ਪਸ਼ੂ ਅੱਜ ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ। ਰੇਟ ਭਾਅ ਪੜਤਾਵ ਦੇ ਹਿਸਾਬ ਨਾਲ ਵੀ ਕੋਈ ਵੀਰ ਲਗਾ ਸਕਦਾ। ਸੋ ਉਸ ਤੋਂ ਪਹਿਲਾਂ ਇੱਕ ਵਾਰੀ ਤਸੱਲੀ ਜ਼ਰੂਰ ਕਰ ਲਿਓ, ਤਿੱਪ ਕੇ ਵੇਖ ਲਿਓ, ਆਪਣੀ ਨਿਗਾਹ ਦੇ ਵਿੱਚ ਪਾਸ ਤੇ ਫਿੱਟ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।